ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family ਵਲੌਗ ਦੇ ਵਿੱਚ। ਲੈ ਕੇ ਆਏ ਹਾਂ ਜੀ ਅੱਜ ਇੱਕ ਨਵਾਂ ਵਲੌਗ। ਚੈਨਲ ਤੇ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਜਿਹੜੇ ਨਵੇਂ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇੱਥੇ ਹੈਗਾ ਸੀ ਮਾਰਨਿੰਗ ਦਾ ਟਾਈਮ 6, 6:15 ਦਾ, 6, 6:15, ਹਾਂਜੀ। ਜਿਵੇਂ ਸਾਰਿਆਂ ਨੂੰ ਪਤਾ ਹੀ ਹੈ ਨਾ ਵੀ ਆਪਾਂ ਮਾਤਾ ਰਾਣੀ 'ਤੇ ਮੱਥਾ ਟੇਕਣ ਜਾਣਾ ਸੀ, ਕਿਉਂਕਿ ਹਰ ਇੱਕ ਪਿੰਡਾਂ ਵਿੱਚ ਜਾਂਦੇ ਹੀ ਨੇ ਜੀ ਇਹ। ਅਤੇ ਫਿਰ ਅੱਜ ਅਸੀਂ ਕਹਿ ਤਾ ਸੀ ਫਤਿਹ ਦੇ ਪਾਪਾ ਨੂੰ, ਅੱਗੇ ਤਾਂ ਮੈਂ ਅਤੇ ਮੰਮੀ ਜਾਂਦੇ ਹੁੰਦੇ ਹਾਂ, ਪਰ ਇਸ ਵਾਰ ਇਹ ਸੀਗਾ ਮੰਮੀ ਕਹਿੰਦੇ ਚੱਲ ਤੁਸੀਂ ਜਾ ਆਓ। ਫਿਰ ਅਸੀਂ ਚਲੇ ਗਏ ਸੀ ਮੱਥਾ ਟੇਕਣ। ਚਲੋ ਬਣਾਇਆ ਤਾਂ ਹੈ ਨਹੀਂ ਸੀ, ਪਰ ਇਹ ਸੀਗਾ ਵੀ ਚਲੋ ਪਤਾਸਿਆਂ ਦਾ ਹੀ ਟੇਕ ਆਵਾਂਗੇ, ਕਿਉਂਕਿ ਉੱਥੇ ਥੋੜ੍ਹੇ ਜਿਹੇ ਲੋਕਾਂ ਦਾ ਹੀ ਟੇਕਿਆ ਹੋਇਆ ਸੀ ਮੱਥਾ। ਕੁਛ ਤਾਂ ਇਹ ਹੋ ਜਾਂਦਾ ਵੀ ਜਿਵੇਂ ਅੱਗੇ ਕਹਿੰਦੇ ਹੁੰਦੇ ਨੇ ਵੀ ਹੋਲੇ ਮਹੱਲੇ ਤੋਂ ਵਾਪਸੀ 'ਚ ਆਉਂਦਿਆਂ ਨੂੰ ਹੈ ਨਾ ਵੀ ਪੱਕਦਾ ਹੁੰਦਾ, ਇਸ ਵਾਰ ਹੋਲੇ ਮਹੱਲੇ ਵਾਲੇ ਦਿਨ ਦਾ ਆ ਗਿਆ ਸੀ ਇਹ ਮੇਲਾ। ਬਸ ਅਸੀਂ ਜੀ ਮੱਥਾ ਟੇਕ ਕੇ ਫਿਰ ਲੱਗੇ ਸੀ ਇੱਥੇ ਮਿੱਟੀ ਕੱਢਣ। ਜਾਣੀ ਜਿਵੇਂ ਹੁਣ ਮੇਰੇ ਪੇਕੇ ਅਸੀਂ ਉੱਥੇ ਮੈਨੂੰ ਲੱਗਦਾ ਹੁੰਦਾ ਵੀ ਦੋ ਵਾਰੀ ਕੱਢਦੇ ਹਾਂ, ਇੱਕ ਵਾਰ ਜਾਂਦੇ ਹੋਏ ਕੱਢ ਦਿੰਦੇ ਹਾਂ, ਫਿਰ ਮੱਥਾ ਟੇਕਦੇ ਹਾਂ, ਫਿਰ ਵਾਪਸੀ 'ਚ ਕੱਢਦੇ ਹੁੰਦੇ ਹਾਂ। ਇੱਥੇ ਜਾਣੀ ਇੱਕੋ ਵਾਰ ਕੱਢਦੇ ਹੁੰਦੇ ਹਾਂ। ਅਤੇ ਮੱਥਾ ਟੇਕ ਕੇ ਅਸੀਂ, ਫਤਿਹ ਕਹਿੰਦਾ ਸੀ ਵੀ ਮੈਂ ਵੀ ਜਾਣਾ ਏ, ਬਸ ਉਹ ਵੀ ਚੱਲ ਪਿਆ ਸੀ ਨਾਲੇ ਸਾਡੇ। ਫਿਰ ਅਸੀਂ ਕਿਹਾ ਵੀ ਚੱਲ ਕੋਈ ਨਾ ਚੱਲ ਹੈ ਨਾ। ਉਸ ਤੋਂ ਬਾਅਦ ਕੀਤੇ ਕੰਮ ਕਾਰ, ਕੰਮ ਕਾਰ ਕਰਕੇ ਇੱਥੇ ਹੈਗਾ ਸੀ ਦੁਪਹਿਰ ਕੁ ਦਾ ਟਾਈਮ। ਹਾਂਜੀ, ਇੱਥੇ ਦੁਪਹਿਰ ਕੁ ਦਾ ਟਾਈਮ ਸੀਗਾ। ਮੰਮੀ ਕੋਲ ਆਏ ਸੀਗੇ ਇੱਕ ਮੰਮੀ ਉਹਨਾਂ ਦੇ ਨਾਲ ਦੀ ਆਂਟੀ ਆਏ ਸੀਗੇ, ਮਾਮਾ ਜੀ ਕਰਕੇ ਉਹਨਾਂ ਨੇ ਆਉਣਾ ਸੀਗਾ, ਉਹ ਆ ਨਹੀਂ ਸੀ ਸਕੇ, ਤਾਂ ਕਰਕੇ ਉਹ ਆਏ ਹੋਏ ਸੀ। ਬਸ ਮੈਂ ਉਹਨਾਂ ਨੂੰ ਚਾਹ ਵਗੈਰਾ ਦੇ ਆਈ ਸੀ। ਫਤਿਹ ਦੇ ਪਾਪਾ ਵੀ ਆ ਗਏ ਸੀਗੇ। ਇੱਥੇ ਮੈਂ ਫਤਿਹ ਨੂੰ ਭੇਜਦੀ ਸੀਗੀ, ਮੈਂ ਕਿਹਾ ਵੀ ਫਤਿਹ ਤੂੰ ਦਾਦੂ ਨੂੰ ਚਾਹ ਫੜਾਇਆ, ਅਤੇ ਨਾਲੇ ਮੈਂ ਫਤਿਹ ਦੇ ਪਾਪਾ ਨੂੰ ਦੇ ਕੇ ਹਟੀ ਸੀ, ਫਿਰ ਮੈਂ ਆਪ ਦੀ ਪੀਣ ਲੱਗੀ ਸੀ। ਨਾਲ ਇੱਥੇ ਖਾਣ ਲੱਗੇ ਹੋਏ ਸੀ ਜਿਹੜਾ ਮੈਂ ਜਿਵੇਂ ਅੱਗੇ ਤੁਹਾਨੂੰ ਦਿਖਾਇਆ ਸੀਗਾ ਵੀ ਛੋਲਿਆਂ ਨੂੰ ਮਿੱਠਾ ਲਾ ਕੇ ਵੀ ਉਹ ਥੋੜ੍ਹੇ ਜਿਹੇ ਚਲੋ ਐਂ ਹੁੰਦਾ ਨਾ ਵੀ ਖਾਧੇ ਜਾਂਦੇ ਨੇ, ਨਹੀਂ ਸੁੱਕੇ ਸੁੱਕੇ ਜਿਹੇ ਮੇਰੇ ਤੋਂ ਤਾਂ ਨਹੀਂ ਜੀ ਖਾ ਹੁੰਦੇ ਹੁੰਦੇ। ਬਾਕੀ ਚਲੋ ਆਪਦਾ ਆਪਦਾ ਹੈ ਨਾ ਹੁੰਦਾ ਬੰਦੇ ਦਾ। ਤਾਂ ਉਹ ਅੱਜ ਹੱਥ ਲੱਗ ਗਈ ਸੀ ਮੇਰੇ, ਡੱਬੇ 'ਚ ਪਾਏ ਹੋਏ ਸੀ, ਬਸ ਉਹ ਖਾਣ ਲੱਗੀ ਸੀ। ਉਹ ਖਾਂਦੇ ਖਾਂਦੇ ਉਹਦੇ ਪਾਪਾ ਆਏ ਨਹੀਂ ਸੀ ਵੀਡੀਓ 'ਚ, ਕਹਿੰਦੇ ਮੈਂ ਨਹੀਂ, ਕਹਿੰਦੇ ਆਪ ਹੀ ਲੱਗੀ ਰਹੀ। ਬਸ ਉਹਦੇ ਤੋਂ ਬਾਅਦ ਫਿਰ ਮੈਂ ਲੱਗੀ ਸੀ, ਹਜੇ ਆਂਟੀ ਹੋਣੀ ਬੈਠੇ ਸੀਗੇ, ਗਏ ਨਹੀਂ ਸੀਗੇ ਉਹ। ਬਸ ਉਹ ਅੰਦਰ ਬੈਠੇ ਉਹ ਕਰਦੇ ਸੀ। ਅੱਜ ਮੌਸਮ ਥੋੜ੍ਹਾ ਜਿਹਾ ਖਰਾਬ ਜਿਹਾ ਹੀ ਸੀ, ਐਵੇਂ ਸੀ ਜਿਵੇਂ ਬੱਦਲਵਾਈ ਜਿਹੀ ਹੁੰਦੀ ਆ, ਧੁੱਪ ਨਹੀਂ ਸੀ। ਜਿਵੇਂ ਹੁਣ ਤੁਸੀਂ ਦੇਖ ਲਓ ਵੀ ਇੱਥੇ ਮੈਨੂੰ ਲੱਗਦਾ 4 ਕੁ ਵਜੇ ਦਾ ਟਾਈਮ ਸੀ।
ਵੀ ਨਹੀਂ ਤਾਂ 4 ਵਜੇ ਬਹੁਤ ਧੁੱਪ ਹੋ ਜਾਂਦੀ ਆ ਵੀ, ਪਰ ਅੱਜ ਹੈ ਨਹੀਂ ਸੀ ਧੁੱਪ। ਉਹਦੇ ਕਰਕੇ ਫਿਰ ਮੈਨੂੰ ਇਹ ਸੀ, ਮੈਂ ਕਿਹਾ ਚੱਲ ਵਿਹੜੇ 'ਚ ਹੀ ਬੈਠਦੇ ਹਾਂ, ਵੀ ਵਿਹੜੇ 'ਚ ਬੈਠ ਕੇ ਹੀ ਸਬਜ਼ੀ ਬਣਾਉਣੀ ਸੀ। ਸਬਜ਼ੀ ਬਣਾਉਣੀ ਸੀ ਅੱਜ ਆਲੂ ਮਟਰ। ਮੈਂ ਕਿਹਾ ਵੀ ਉਹਦਾ ਮਸਾਲਾ ਤਿਆਰ ਕਰਦੀ ਹਾਂ, ਵੀ ਨਾਲੇ ਆਲੂ ਕੱਟ ਲੈਂਦੀ ਹਾਂ। ਫਤਿਹ ਨੂੰ ਕਹਿੰਦੀ ਸੀ, ਮੈਂ ਕਿਹਾ ਵੀ ਤੂੰ ਐਂ ਕਰ ਵੀ ਬੂਟਿਆਂ ਨੂੰ ਪਾਣੀ ਲਾ ਦੇ, ਵੀ ਸਾਰੇ ਬੂਟਿਆਂ ਨੂੰ ਪਾਣੀ ਲਾਉਣ ਵਾਲਾ ਹੋਇਆ ਪਿਆ, ਕਿਉਂਕਿ ਛੁੱਟੀਆਂ ਕਰਕੇ ਜੀ ਉਹਨੂੰ ਕਹਿ ਦਿੰਦੀ ਹੁੰਦੀ ਵੀ ਚੱਲ ਤੂੰ ਲਗਾ ਦਿਆ ਕਰ। ਉਹ ਫਿਰਦਾ ਸੀ ਬਾਹਰ ਕਿਆਰੀਆਂ ਦੇ ਵਿੱਚ ਕੁਛ ਕਰਦਾ, ਉਹ ਕਿਆਰੀਆਂ 'ਚ ਸੀ। ਬਸ ਮੈਂ ਆਪਦੀ ਸਬਜ਼ੀ ਵਗੈਰਾ ਕੱਟ ਲਈ ਸੀ, ਤੜਕਾ ਸਾਰਾ ਕੁਛ ਕੱਟ ਲਿਆ ਸੀ। ਜਦ ਨੂੰ ਫਿਰ ਫਤਿਹ ਲੱਗਿਆ ਸੀ, ਉਹ ਬਾਹਰ ਤੋਂ ਪੈਪ ਹੀ ਲੈ ਆਇਆ ਸੀ। ਕਹਿੰਦਾ ਮੰਮਾ ਚੱਲ ਬਾਲਟੀਆਂ ਨਾਲ ਰਹਿਣ ਦਿੰਦਾ, ਕਹਿੰਦਾ ਪੈਪ ਨਾਲ ਹੀ ਲਾ ਦਿੰਦਾ ਸਾਰਿਆਂ ਨੂੰ। ਉਹ ਲੱਗਿਆ ਸੀ ਬਸ ਇੱਥੇ ਪਾਣੀ ਲਾਉਣ, ਕਹਿੰਦਾ ਵੀ ਲਿਆ ਚੱਲ, ਕਹਿੰਦਾ ਸਾਰਿਆਂ ਨੂੰ ਫਿਰ ਲਾ ਦਿੰਦਾ, ਵੀ ਪੈਪ ਨਾਲ ਸੌਖਾ ਲੱਗ ਜੂਗਾ। ਕੁਛ ਤਾਂ ਇਹ ਹੋ ਜਾਂਦਾ ਵੀ ਜਿਵੇਂ ਹੁਣ ਥੋੜ੍ਹਾ ਜਿਹਾ ਪਾਣੀ ਲਾਉਣਾ ਵੀ ਵੱਧ ਪੈਂਦਾ ਏ। ਇਹ ਜਿਹੜਾ ਆਪਾਂ ਪਿਛਲੇ ਸਾਲ ਬੂਟੇ ਲਾਏ ਸੀ ਨਾ, ਉਹਨਾਂ ਨੂੰ ਇਹ ਲੱਗੇ ਨੇ ਤਿੰਨ ਚਾਰ ਕੁ ਨੇ, ਜਾਣੀ ਤਿੰਨੇ ਥੋੜ੍ਹੇ ਜਿਹੇ ਵੱਡੇ ਨੇ ਆੜੂ, ਇੱਕ ਥੋੜ੍ਹਾ ਛੋਟਾ ਏ, ਜਾਣੀ ਚਾਰ ਉਹ ਲੱਗੇ ਨੇ ਬਸ, ਕਿਉਂਕਿ ਬੂਟਾ ਵੀ ਬਹੁਤ ਛੋਟਾ ਏ ਨਾ, ਜ਼ਿਆਦਾ ਨਹੀਂ ਹੈਗਾ, ਬਸ ਇੱਦਾਂ ਹੀ ਆ। ਇਹਨੂੰ ਵੈਸੇ ਵੀ ਥੋੜ੍ਹਾ ਜਿਹਾ ਸਹਾਰਾ ਜਿਹਾ ਹੀ ਉਹ ਲਾਇਆ ਹੋਇਆ ਏ, ਨਾਲ ਸੋਟੀ ਖੜ੍ਹੀ ਕੀਤੀ ਆ। ਜਦ ਨੂੰ ਫਤਿਹ ਦਾ ਆ ਗਿਆ ਸੀ ਫਰੈਂਡ, ਉਹ ਤਾਂ ਤਿੱਤਰ ਹੋਇਆ ਜੀ ਆਪਦੇ ਫਰੈਂਡ ਦੇ ਨਾਲ ਗੇੜੇ ਕੱਢਣ। ਫਿਰ ਪਾਣੀ ਵੀ ਵੈਸੇ ਲੱਗ ਗਿਆ ਸੀ ਬੂਟੇ ਦੇ ਵਿੱਚ, ਉਹ 'ਚ ਲਾਈ ਹੋਈ ਸੀ ਪਾਈਪ ਉਹਦੀ, ਬਸ ਮੈਂ ਬੰਦ ਕਰਤਾ। ਫਿਰ ਉਸ ਤੋਂ ਬਾਅਦ ਵੀ ਇੱਥੇ ਹਾਂਜੀ ਉਹ ਆਂਟੀ ਹੋਣੀ ਵੀ ਚਲੇ ਗਏ ਸੀ। ਬਸ ਜਦੋਂ ਫਤਿਹ ਗਿਆ ਉਦੋਂ ਹੀ ਆਂਟੀ ਹੋਣੀ ਚਲੇ ਗਏ ਸੀ। ਅਤੇ ਫਿਰ ਮੈਂ ਲੱਗੀ ਸੀ ਸਬਜ਼ੀ ਨੂੰ ਤੜਕਾ ਲਾਉਣ। ਮੈਂ ਹੁਣ ਥੋੜ੍ਹਾ ਜਿਹਾ ਇਹ ਸੀਗਾ ਵੀ ਜਿਵੇਂ ਹੁਣ ਪਿਛਲਾ ਸਾਲ ਵਾਲਾ ਹੈ ਨਾ ਲਸਣ ਆ, ਜਿਵੇਂ ਪੁਰਾਣਾ ਲਸਣ ਆ ਜਿਹੜਾ, ਉਹ ਥੋੜ੍ਹਾ ਜਿਹਾ ਨਾ ਕੈੜਾ ਹੋ ਜਾਂਦਾ, ਤਾਂ ਕਰਕੇ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਮੈਂ ਸਾਬਤ ਮਸਾਲੇ ਨੂੰ ਹੀ ਵਿਸਲ ਮਰਾ ਲੈਂਦੀ ਹਾਂ, ਵੀ ਵਿਸਲ ਮਰਾ ਕੇ ਫਿਰ ਬਾਅਦ ਵਿੱਚ ਉਹਨੂੰ ਵੀ ਜਾਂ ਤਾਂ ਉਹਦੇ ਵਿੱਚ ਥੋੜ੍ਹਾ ਜਿਹਾ ਬਲੈਂਡਰ ਜਿਹਾ ਫੇਰ ਦੂੰਗੀ, ਵੀ ਉਹਦੇ ਨਾਲ ਹੋ ਜੂਗਾ, ਅਤੇ ਨਹੀਂ ਫਿਰ ਵੀ ਦੇਖ ਲੈਂਦੀ। ਫਿਰ ਮੈਨੂੰ ਇਹ, ਮੈਂ ਕਿਹਾ ਚੱਲ ਮੈਂ ਸਭ ਉਹਨੂੰ ਸਾਬਤ ਨੂੰ ਹੀ ਥੋੜ੍ਹਾ ਜਿਹਾ ਮੋਟਾ ਕੱਟ ਲਿਆ ਸੀ, ਲਸਣ ਤਾਂ ਨਹੀਂ ਸੀ ਖੈਰ ਕੱਟਿਆ, ਪਿਆਜ਼ ਥੋੜ੍ਹਾ ਮੈਂ ਮੋਟਾ ਕੱਟ ਲਿਆ ਸੀ, ਵਿੱਚ ਹੀ ਮਿਰਚ ਪਾ ਕੇ ਸਾਰਾ ਕੁਛ ਕਰਕੇ ਮੈਂ ਵਿਸਲ ਮਰਾ ਲਈ ਸੀ। ਉਸ ਤੋਂ ਬਾਅਦ ਮੈਂ ਜਿਹਦੇ ਨਾਲ ਆਪਾਂ ਆਲੂ ਭੰਨਦੇ ਹੁੰਦੇ ਹਾਂ ਰੋਟੀ ਵਾਲੇ ਉਬਾਲ ਕੇ, ਉਹ ਮੈਂ ਫੇਰਤਾ ਸੀ, ਆਲੂ ਪੀਸਣ ਵਾਲਾ ਉਹੀ ਮੈਂ ਫੇਰਤਾ ਸੀ ਵਿੱਚ। ਉਹ ਫਿਰ ਜਿਹੜਾ ਮਸਾਲਾ ਸੀ ਚਲੋ ਉਹ ਫਿਰ ਜਿਵੇਂ ਲਸਣ ਸੀ ਉਹ ਥੋੜ੍ਹਾ ਸਹੀ ਹੋ ਗਿਆ।
ਫਿਰ ਉਹਦੇ ਨਾਲ ਇਹ ਹੋ ਜਾਂਦਾ ਵੀ ਸਾਬਤ ਨਹੀਂ ਦਿਖਦਾ ਹੈਗਾ, ਕਿਉਂਕਿ ਫਤਿਹ ਨੂੰ ਤਾਂ ਜੀ ਇਹ ਚੀਜ਼ ਦੀ ਬਹੁਤ ਪ੍ਰੋਬਲਮ ਹੁੰਦੀ ਆ ਵੀ ਹਾਂ ਹਾਂ ਮੰਮਾ ਲਸਣ ਦਿਖਦਾ ਏ। ਕਹੂਗਾ ਹਰੇਕ ਚੀਜ਼ 'ਚ ਮੰਮਾ ਤੁਸੀਂ ਧਨੀਆ ਪਾ ਦਿੰਦੇ ਹੋ, ਹਰੇਕ ਚੀਜ਼ ਦੇ ਵਿੱਚ ਤੁਸੀਂ ਲਸਣ ਪਾ ਲੈਂਦੇ ਹੋ। ਬਸ ਉਹਨੂੰ ਇਹ ਹੁੰਦਾ ਵੀ ਕੋਈ ਕੋਈ ਚੀਜ਼ ਹੋਣੀ ਚਾਹੀਦੀ ਹੈ ਜਿਹਦੇ 'ਚ ਇਹ ਚੀਜ਼ ਹੋਣੀ ਚਾਹੀਦੀ ਹੈ। ਬਸ ਇੱਥੇ ਮੈਂ ਤੜਕਾ ਵਗੈਰਾ ਲਾ ਕੇ ਸਾਰਾ ਕੁਛ ਕਰਕੇ ਵਿਹਲੀ ਸੀ, ਧਾਰ ਚੋਣੀ ਸੀ ਹਜੇ, ਧਾਰ ਕੱਢਣ ਜਾਣਾ ਸੀ, ਉਹਦੇ ਵਿੱਚ ਟਾਈਮ ਹੈਗਾ ਸੀ ਹਜੇ। ਬਸ ਅਸੀਂ ਮੰਮੀ ਅਤੇ ਮੈਂ ਬੈਠੇ ਸੀ। ਮੈਂ ਫਤਿਹ ਗੇੜਾ ਕੱਢ ਕੇ ਆ ਗਿਆ ਸੀ ਜਾਣੀ ਉਹਨੂੰ ਮੈਂ ਕਿਹਾ ਸੀ, ਮੈਂ ਕਿਹਾ ਫਤਿਹ ਆਪਦਾ ਦੁੱਧ ਪੀ ਲਈ ਪੁੱਤ, ਮੈਂ ਕਿਹਾ ਉਹਨੇ ਪੀਤਾ ਨਹੀਂ ਸੀ ਹੋਇਆ, ਵੀ ਠੰਡਾ ਕਰਦੀ ਹਾਂ ਮੈਂ, ਗਰਮ ਕੀਤਾ ਸੀ ਉਹ ਥੋੜ੍ਹਾ ਜਿਹਾ ਤੇਜ਼ ਗਰਮ ਸੀ। ਨਾਲ ਮੰਮੀ ਲੱਗੇ ਸੀ ਧਨੀਆ ਸਮਾਰਨ, ਉਹ ਧਨੀਆ ਸਮਾਰਨ ਲੱਗੇ ਹੋਏ ਸੀ। ਮੈਂ ਫਤਿਹ ਦੇ ਪਾਪਾ ਨੂੰ ਪੁੱਛ ਰਹੀ ਸੀ, ਮੈਂ ਕਿਹਾ ਉਹ ਗਏ ਹੋਏ ਸੀਗੇ, ਮੈਂ ਕਿਹਾ ਵੀ ਤੁਸੀਂ ਕਦੋਂ ਕੁ ਤੱਕ ਆਉਣਾ, ਮੈਂ ਕਿਹਾ ਵੀ ਧਾਰ ਦਾ ਟਾਈਮ ਹੋ ਗਿਆ। ਕਿਉਂਕਿ ਜੀ ਸਾਨੂੰ ਇਹ ਹੋ ਜਾਂਦਾ ਵੀ ਅਸੀਂ ਮਤਲਬ ਦੋਨੋਂ ਸਾਈਡ ਬਹਿ ਕੇ ਹੀ ਚੋ ਲੈਂਦੇ ਹੁੰਦੇ ਹਾਂ, ਵੀ ਛੇਤੀ ਚੋ ਕੇ ਵਿਹਲੇ ਹੋ ਜਾਈਦਾ। ਬਸ ਐਵੇਂ ਹੀ ਸੁਭਾਅ ਜਿਹਾ ਹੀ ਬਣ ਗਿਆ। ਬਸ ਉਹਨਾਂ ਨੂੰ ਪੁੱਛਦੀ ਸੀ ਜਦ ਨੂੰ ਬਸ ਫਿਰ ਫਤਿਹ ਵੀ ਆ ਗਿਆ ਸੀ। ਉਹਨੂੰ ਵੀ ਮੈਂ ਕਿਹਾ ਸੀ, ਕਹਿੰਦਾ ਭੁੱਖ ਲੱਗੀ। ਮੈਂ ਕਿਹਾ ਵੀ ਬਿਸਕੁਟ ਲੈ ਲਾ, ਦੁੱਧ ਲੈ ਲਾ ਆਪਦਾ। ਮੈਨੂੰ ਕਹਿੰਦੇ ਤੂੰ ਬੜੀ ਅੱਜ ਦੋ ਦੋ ਕੁਰਸੀਆਂ ਸਾਂਭਦੀ ਆਂ, ਕਹਿੰਦੇ ਲੋਕਾਂ ਦੇ, ਕਹਿੰਦੇ ਇਹਨਾਂ ਪਿੱਛੇ ਹੀ ਦੀ ਤਾਂ ਲੜਾਈ ਆ, ਕਹਿੰਦਾ ਲੋਕਾਂ ਨੂੰ ਇੱਕ ਨਹੀਂ ਮਿਲਦੀ, ਤੂੰ ਦੋ ਦੋ 'ਚ ਸਾਂਭੀ ਬੈਠੀ ਆ। ਕਹਿੰਦੇ ਦੁਨੀਆ ਦੀ ਕੁਰਸੀਆਂ ਪਿੱਛੇ ਹੀ ਲੜਾਈ ਆ, ਹੈ ਨਾ। ਵੀ ਮਤਲਬ ਇਹ ਸੀਗਾ ਵੀ ਨੇਤਾ, ਜਿਵੇਂ ਨੇਤਾ ਲੋਕ ਲੜਦੇ ਨੇ, ਹੈ ਨਾ, ਪੋਲੀਟਿਕਸ ਵਾਲੇ, ਹੈ ਨਾ, ਤਾਂ ਹੱਸਦੇ ਸੀਗੇ। ਕਹਿੰਦੇ ਵੀ ਤੂੰ ਦੋ ਦੋ ਸਾਂਭਦੀ ਆ, ਵੀ ਲੋਕਾਂ ਨੂੰ ਇੱਕ ਇੱਕ ਨਹੀਂ ਮਿਲਦੀ ਹੈਗੀ। ਬਸ ਜੀ, ਇਹ ਤੋਂ ਬਾਅਦ ਧਾਰ ਚੋ ਕੇ ਬਣਾਉਂਦੇ ਹਾਂ ਰੋਟੀ ਪਾਣੀ, ਖਾਂਦੇ ਹਾਂ ਜੀ। ਅੱਜ ਦੇ ਬਲੌਗ ਦਾ ਕਰਦੇ ਹਾਂ ਇੱਥੇ ਹੀ ਐਂਡ ਜੀ। ਕੱਲ੍ਹ ਨੂੰ ਲੈ ਕੇ ਆਵਾਂਗੇ ਇੱਕ ਨਵਾਂ ਬਲੌਗ। ਓਕੇ ਬਾਏ, ਠੀਕ ਹੈ, ਲਵ you all.